ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਆ। ਆਖਰੀ ਦਿਨ ਜਿਹੜੇ ਬਚ ਰਹੇ ਨੇ, ਯਾਨੀ ਕਿ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਅੱਜ ਸੱਤ ਤਰੀਕ ਤੋਂ ਗੱਲ ਕੀਤੀ ਜਾਵੇ ਤਾਂ ਧੁੰਦ ਦੇ ਹਾਲਾਤ ਬਰਕਰਾਰ ਨੇ। ਅਸੀਂ ਦਿਨਾਂ ਦੇ ਹਿਸਾਬ ਨਾਲ ਤੁਹਾਨੂੰ ਦੱਸਾਂਗੇ ਮੌਸਮ ਕਿਵੇਂ ਦਾ ਹੈ, ਜ਼ਿਲ੍ਹੇ ਵਾਈਜ਼ ਜਾਣਕਾਰੀ ਦਿੱਤੀ ਜਾਵੇਗੀ। ਇਸੇ ਕਰਕੇ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਤੇ ਉੱਪਰ ਵੀਡੀਓ ਤੁਸੀਂ ਦੇਖ ਰਹੇ ਹੋ ਤਾਂ ਵੀਡੀਓ ਨੂੰ ਸਕਿੱਪ ਕਰੇ ਤੋਂ ਬਿਨਾਂ ਹੀ ਦੇਖਿਓ। ਬੇਸ਼ੱਕ ਵੀਡੀਓ ਲੰਬੀ ਹੋਵੇਗੀ ਪਰ ਤੁਹਾਡੇ ਤੱਕ ਇੰਪੋਰਟੈਂਸ ਰੱਖੇਗੀ, ਕਿਉਂਕਿ ਅਸੀਂ ਜਿਹੜੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਇਹ ਬਿਨਾਂ ਕਿਸੇ ਭੇਦਭਾਵ ਤੋਂ ਹੈ, ਸਾਰੇ ਪੰਜਾਬ ਦੇ ਲਈ ਹੈ ਤੇ ਹਰੇਕ ਜ਼ਿਲ੍ਹੇ ਦੇ ਲਈ ਪ੍ਰੋਪਰ ਜਾਣਕਾਰੀ ਦਿੱਤੀ ਜਾਵੇਗੀ। ਸੱਤ ਤਰੀਕ ਤੋਂ ਲੈ ਕੇ ਸਭ ਤੋਂ ਪਹਿਲਾਂ ਦਸ ਤਰੀਕ ਦੇ ਮੌਸਮ ਦੀ ਗੱਲ ਕਰਾਂਗੇ ਤਾਂ ਦਸ ਤਰੀਕ ਤੱਕ ਮੌਸਮ ਧੁੰਦ ਵਾਲਾ, ਸਵੇਰ ਅਤੇ ਸ਼ਾਮ ਸੰਘਣੀ ਧੁੰਦ ਦੇਖਣ ਨੂੰ ਮਿਲੇਗੀ। ਦੁਪਹਿਰ ਦੇ ਸਮੇਂ ਹਲਕੀ ਦਰਮਿਆਨੀ ਧੁੱਪ ਦੇਖਣ ਨੂੰ ਮਿਲ ਸਕਦੀ ਹੈ। ਖਾਸ ਤੌਰ ਤੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ, ਸਾਢੇ ਤਿੰਨ, ਚਾਰ ਵਜੇ ਤੱਕ ਧੁੰਦ ਤੋਂ ਥੋੜ੍ਹੀ ਜਿਹੀ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈ, ਪਰ ਕੋਈ ਬਹੁਤੀ ਉਮੀਦ ਨਹੀਂ ਹੈ ਕਿ ਪੰਜਾਬ ਦੇ ਵਿੱਚ ਧੁੰਦ ਤੋਂ ਰਾਹਤ ਮਿਲੇਗੀ। ਲਗਾਤਾਰ ਧੁੰਦ ਦਾ ਪ੍ਰਕੋਪ ਪੰਜਾਬ ਦੇ ਉੱਪਰ ਜਾਰੀ ਰਹੇਗਾ, ਜਿਸ ਦੇ ਨਾਲ ਠੰਡ ਦੇ ਹਾਲਾਤ ਵੀ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜਦੋਂ ਤੱਕ ਪੰਜਾਬ ਦੇ ਵਿੱਚ ਧੁੰਦ ਬਣੀ ਰਹੇਗੀ ਤਾਂ ਤਾਪਮਾਨ ਦੇ ਵਿੱਚ ਕੋਈ ਵਾਧਾ ਨਹੀਂ ਹੋਵੇਗਾ, ਠੰਡ ਹੋਰ ਜ਼ਿਆਦਾ ਵੱਧਦੀ ਹੋਈ ਦਿਖਾਈ ਦੇਵੇਗੀ। ਅੱਧਾ ਡਿਗਰੀ, ਇੱਕ ਡਿਗਰੀ ਤਾਪਮਾਨ ਹੋਰ ਘਟਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਨੁਕਸਾਨ ਸਭ ਤੋਂ ਵੱਧ ਕਿਸਾਨ ਵੀਰਾਂ ਦਾ ਹੋਵੇਗਾ, ਕਿਉਂਕਿ ਅਗਰ ਜ਼ਿਆਦਾ ਕੜਾਕੇ ਦੀ ਠੰਡ ਪੈਂਦੀ ਹੈ ਤਾਂ ਜਿਹੜੀ ਕਣਕ ਦੀ ਫਸਲ ਹੈ ਉਹ ਵੀ ਗਰੋਥ ਘੱਟ ਕਰੇਗੀ। ਹਾਂ, ਅਨੁਕੂਲ ਮੌਸਮ ਜ਼ਰੂਰ ਬਣਦਾ ਦਿਖਾਈ ਦੇਵੇਗਾ ਵਿਚਕਾਰ, ਪਰ ਅਜਿਹਾ ਨਹੀਂ ਹੈ ਕਿ ਬਹੁਤ ਜ਼ਿਆਦਾ ਕੋਈ ਗਰੋਥ ਵਾਲੀ ਗੱਲ ਕਣਕ ਦੇ ਲਈ ਮੌਸਮ ਅਨੁਕੂਲ ਬਣਦਾ ਦਿਖਾਈ ਦੇਵੇਗਾ। ਗੱਲ ਕਰਾਂਗੇ ਇਹਨਾਂ ਦਿਨਾਂ ਤੋਂ ਬਾਅਦ ਮੀਂਹ ਦੇ ਹਾਲਾਤਾਂ ਦੀ, ਤਾਂ ਦੁਬਾਰਾ ਤੋਂ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਦਿਖਾਈ ਦੇਣਗੇ। ਖਾਸ ਤੌਰ ਤੇ ਗਿਆਰਾਂ ਅਤੇ ਬਾਰਾਂ ਤਰੀਕ ਦੇ ਵਿਚਕਾਰ ਮੀਂਹ ਦੇ ਹਾਲਾਤ ਪੰਜਾਬ ਵਿੱਚ ਬਣਦੇ ਦਿਖਾਈ ਦੇਣਗੇ। ਪੱਛਮੀ ਹਵਾ ਨਾਲ ਇੱਕ ਪੱਛਮੀ ਸਿਸਟਮ ਪੰਜਾਬ ਵੱਲ ਟਰੈਵਲ ਕਰਦਾ ਦਿਖਾਈ ਦੇਵੇਗਾ, ਜਿਸ ਦੇ ਕਾਰਨ ਕਿਸਾਨਾਂ ਨੂੰ ਚੇਤਾਵਨੀ ਜਾਰੀ ਹੈ ਕਿ ਦਸ ਗਿਆਰਾਂ ਤਰੀਕ ਦੇ ਨੇੜੇ ਤੇੜੇ ਅਗਰ ਤੁਸੀਂ ਕੋਈ ਖਾਦ ਲਗਾਉਣੀ ਹੈ ਜਾਂ ਕੋਈ ਸਪਰੇਅ ਦਾ ਪਲਾਨ ਕਰ ਰੱਖਿਆ ਹੈ ਤਾਂ ਉਸ ਨੂੰ ਹਜੇ ਡਿਲੇ ਕਰ ਦਿਓ, ਕਿਉਂਕਿ ਇਹਨਾਂ ਦਿਨਾਂ ਦੇ ਵਿਚਕਾਰ ਇੱਕ ਸਿਸਟਮ ਪੰਜਾਬ ਦੇ ਵਿੱਚ ਮੀਂਹ ਦੇ ਰੂਪ ਦੇ ਵਿੱਚ ਆ ਰਿਹਾ ਹੈ, ਜਿਸ ਦੇ ਨਾਲ ਕਿਸਾਨਾਂ ਦੇ ਜਿਹੜੇ ਸਿਸਟਮ ਨੇ ਉਹ ਵਿਗੜ ਸਕਦੇ ਨੇ, ਜਿਸ ਦੇ ਨਾਲ ਨੁਕਸਾਨ ਹੋ ਸਕਦਾ ਹੈ ਕਿਸਾਨਾਂ ਦਾ। ਇਸੇ ਕਰਕੇ ਤੁਹਾਨੂੰ ਪਹਿਲਾਂ ਹੀ ਦੱਸ ਰਹੇ ਹਾਂ ਕਿ ਇਸ ਦਿਨਾਂ ਦੇ ਵਿਚਕਾਰ ਕੋਈ ਵੀ ਸੰਭਾਵਨਾ ਮੀਂਹ ਦੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ। ਹਲਕੇ ਤੋਂ ਦਰਮਿਆਨਾ ਮੀਂਹ ਹੈ, ਲਗਭਗ ਪੂਰੇ ਪੰਜਾਬ ਦੇ ਵਿੱਚ ਹੀ ਕਿਣਮਣ ਕਣੀ ਦਾ ਮਾਹੌਲ ਦੇਖਣ ਨੂੰ ਮਿਲੇਗਾ। ਇਸੇ ਕਰਕੇ ਰਿਕੁਐਸਟ ਕਰ ਰਹੇ ਹਾਂ ਕਿ ਇਹਨਾਂ ਦਿਨਾਂ ਵਿੱਚ ਕੋਈ ਵੀ ਤੁਸੀਂ ਪਲਾਨ ਕਰ ਰਹੇ ਹੋ ਖਾਦ ਸਪਰੇਅ ਦਾ ਤਾਂ ਉਹਨੂੰ ਡਿਲੇ ਕਰ ਦਿਓ। ਤੇ ਉਸ ਤੋਂ ਬਾਅਦ ਗਿਆਰਾਂ ਤੋਂ ਲੈ ਕੇ ਪੰਦਰਾਂ ਜਾਂ ਸਤਾਰਾਂ ਤਰੀਕ ਦੀ ਗੱਲ ਕੀਤੀ ਜਾਵੇ, ਫੇਰ ਪੰਜ ਦਿਨ ਮੌਸਮ ਠੀਕ ਹੈ, ਕਿਸੇ ਤਰੀਕੇ ਦੀ ਹਲਚਲ ਮੌਸਮ ਦੇ ਵਿੱਚ ਬਣਦੀ ਦਿਖਾਈ ਨਹੀਂ ਦੇ ਰਹੀ, ਮੌਸਮ ਓਵਰਆਲ ਠੀਕ ਬਣ ਰਿਹਾ। ਤੇ ਤੁਸੀਂ ਇਹਨਾਂ ਦਿਨਾਂ ਦੇ ਵਿਚਕਾਰ ਧੁੱਪ ਦੇ ਹਾਲਾਤ ਵੀ ਪੰਜਾਬ ਦੇ ਵਿੱਚ ਦੇਖ ਸਕੋਗੇ, ਕਿਉਂਕਿ ਮੀਂਹ ਤੋਂ ਬਾਅਦ ਦੁਬਾਰਾ ਤੋਂ ਪੰਜਾਬ ਦੇ ਵਿੱਚ ਧੁੱਪ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਜਿਸ ਦੇ ਨਾਲ ਦੁਬਾਰਾ ਤੋਂ ਸਾਨੂੰ ਉਮੀਦ ਜਾਗ ਰਹੀ ਹੈ ਕਿ ਪੰਜਾਬ ਦਾ ਮੌਸਮ ਕਾਫੀ ਹੱਦ ਤੱਕ ਕਲੀਅਰ ਹੁੰਦਾ ਦਿਖਾਈ ਦੇ ਰਿਹਾ ਹੈ। ਪਰ ਸਤਾਰਾਂ ਅਠਾਰਾਂ ਤਰੀਕ ਦੇ ਵਿਚਕਾਰ ਫੇਰ ਇੱਕ ਹਲਕੇ ਤੋਂ ਦਰਮਿਆਨਾ ਸਿਸਟਮ ਪੰਜਾਬ ਦੇ ਉੱਪਰ ਬਣਦਾ ਦਿਖਾਈ ਦੇ ਰਿਹਾ ਹੈ। ਹਲਕੀ ਦਰਮਿਆਨੀ ਕਿਣਮਣ ਕਣੀ ਦੇ ਹਾਲਾਤ ਬਣ ਰਹੇ ਨੇ, ਜਿਸ ਦੇ ਨਾਲ ਮੁੜ ਤੋਂ ਕਿਸਾਨਾਂ ਦੀ ਚਿੰਤਾ ਵੱਧ ਸਕਦੀ ਹੈ, ਕਿਉਂਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਸਪੈਲ ਪੰਜਾਬ ਦੇ ਵਿੱਚ ਆ ਰਿਹਾ ਹੈ, ਜਿਸ ਦੇ ਨਾਲ ਧੁੱਪ ਘੱਟ ਲੱਗ ਰਹੀ ਹੈ, ਕਿਣਮਣ ਕਣੀ ਦੇ ਹਾਲਾਤ ਲਗਾਤਾਰ ਬਰਕਰਾਰ ਰਹਿ ਰਹੇ ਨੇ। ਖੇਤਾਂ ਦੇ ਵਿੱਚ ਜਿਹੜੀ ਬੱਤ ਨਹੀਂ ਆ ਰਹੀ, ਕਿਉਂਕਿ ਨਮੀ ਦੀ ਮਾਤਰਾ ਵਧਣ ਦੇ ਕਾਰਨ ਖੇਤ ਜਿਹੜੇ ਸੁੱਕ ਨਹੀਂ ਰਹੇ, ਜਿਸ ਦੇ ਕਾਰਨ ਗਰੋਥ ਕਾਫੀ ਜ਼ਿਆਦਾ ਕਣਕ ਦੀ ਘਟਦੀ ਹੋਈ ਜਾਪਦੀ ਦਿਖਾਈ ਦੇਵੇਗੀ। ਤੇ ਇਸ ਸਿਸਟਮ ਦੇ ਕਾਰਨ ਵੀ ਪੰਜਾਬ ਦੇ ਉੱਪਰ ਠੰਡ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਦਿਨ ਦਾ ਤਾਪਮਾਨ ਫਿਰ ਤੋਂ ਘਟਦਾ ਹੋਇਆ ਦਿਖਾਈ ਦੇਵੇਗਾ। ਪੰਦਰਾਂ ਡਿਗਰੀ ਤੋਂ ਥੱਲੇ ਦਿਨ ਦਾ ਤਾਪਮਾਨ ਆ ਜਾਵੇਗਾ, ਰਾਤ ਦਾ ਤਾਪਮਾਨ ਉਹੀ ਦੋ ਤੋਂ ਚਾਰ ਡਿਗਰੀ ਤੱਕ ਰਹਿ ਜਾਵੇਗਾ, ਜਿਸ ਦੇ ਨਾਲ ਕਾਫੀ ਹੱਦ ਤੱਕ ਸਾਨੂੰ ਉਮੀਦ ਹੈ ਕਿ ਠੰਡ ਦੁਬਾਰਾ ਤੋਂ ਜ਼ੋਰ ਫੜਦੀ ਹੋਈ ਦਿਖਾਈ ਦੇਵੇਗੀ। ਫਿਰ ਇਸ ਸਿਸਟਮ ਤੋਂ ਬਾਅਦ ਮੌਸਮ ਲਗਾਤਾਰ ਕਲੀਅਰ ਹੈ। ਆਖਰੀ ਦਿਨਾਂ ਦੀ ਗੱਲ ਕੀਤੀ ਜਾਵੇ ਇੱਕੀ ਤਰੀਕ ਤੋਂ ਲੈ ਕੇ ਤੀਹ ਤਰੀਕ ਜਾਂ ਇਕੱਤੀ ਤਰੀਕ ਦੇ ਮੌਸਮ ਦੀ, ਤਾਂ ਲਗਾਤਾਰ ਮੌਸਮ ਅਠਾਈ ਤਰੀਕ ਤੱਕ ਠੀਕ ਹੈ। ਫਿਰ ਕੋਈ ਵੱਡੀ ਅਪਡੇਟ ਨਹੀਂ ਹੈ ਮੀਂਹ ਦੀ, ਮੌਸਮ ਕਲੀਅਰ ਹੈ। ਹਵਾ ਦੇ ਵਿਚਕਾਰ ਸਾਨੂੰ ਕਿਸੇ ਤਰੀਕੇ ਦੇ ਮੁੜ ਤੋਂ ਬਦਲਵਾਈ ਦਾ ਹਾਲਾਤ ਘੱਟ ਹੀ ਦਿਖਾਈ ਦੇ ਰਹੇ ਨੇ। ਧੁੰਦ ਦੇ ਹਾਲਾਤ ਬੇਸ਼ੱਕ ਰਹਿਣਗੇ, ਪਰ ਹਵਾ ਜਿਹੜੀ ਉਹ ਪੱਛਮ ਦਿਸ਼ਾ ਤੋਂ ਵੀ ਚੱਲੇਗੀ, ਪੂਰਬ ਦਿਸ਼ਾ ਤੋਂ ਵੀ ਚੱਲੇਗੀ, ਜਿਸ ਦੇ ਨਾਲ ਪੰਜਾਬ ਦੇ ਵਿਚਕਾਰ ਦੁਬਾਰਾ ਤੋਂ ਚੱਕਰਵਾਤੀ ਮਾਹੌਲ ਬਣੇਗਾ। ਧੁੱਪ ਨਿਕਲਣ ਦੇ ਕਾਫੀ ਜ਼ਿਆਦਾ ਚਾਂਸ ਵੱਧਦੇ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਥੋੜ੍ਹੀ ਜਿਹੀ ਸਾਨੂੰ ਠੰਡ ਤੋਂ ਰਾਹਤ ਆਖਰੀ ਦਿਨਾਂ ਦੇ ਵਿਚਕਾਰ ਮਿਲਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਮੱਦੇਨਜ਼ਰ ਸਾਨੂੰ ਇਹ ਉਮੀਦ ਬਣ ਰਹੀ ਹੈ ਕਿ ਪੰਜਾਬ ਦਾ ਜਿਹੜਾ ਮੌਸਮ ਹੈ ਉਹ ਥੋੜ੍ਹਾ ਜਿਹਾ ਠੀਕ ਹੁੰਦਾ ਦਿਖਾਈ ਦੇਵੇਗਾ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਜਿਹੜਾ ਤਾਪਮਾਨ ਹੈ ਉਹ ਪੰਦਰਾਂ ਤੋਂ ਲੈ ਕੇ ਅਠਾਰਾਂ ਡਿਗਰੀ ਦੇ ਵਿਚਕਾਰ ਇਹਨਾਂ ਦਿਨਾਂ ਦੇ ਵਿੱਚ ਬਣਨ ਦੀ ਉਮੀਦ ਬਣ ਰਹੀ ਹੈ, ਜਿਸ ਦੇ ਨਾਲ ਕਣਕ ਦੀ ਜਿਹੜੀ ਗਰੋਥ ਹੈ ਉਹ ਕਾਫੀ ਜ਼ਿਆਦਾ ਸਾਨੂੰ ਹੁੰਦੀ ਦਿਖਾਈ ਦੇਵੇਗੀ, ਕਿਉਂਕਿ ਜਦੋਂ ਤੱਕ ਧੁੰਦ ਲਗਾਤਾਰ ਬਰਕਰਾਰ ਰਹੇਗੀ ਤਾਂ ਕਣਕ ਦੀ ਗਰੋਥ ਦੇ ਉੱਪਰ ਕਾਫੀ ਜ਼ਿਆਦਾ ਅਸਰ ਇਸ ਦਾ ਪਵੇਗਾ, ਕਾਫੀ ਜ਼ਿਆਦਾ ਗਰੋਥ ਘੱਟ ਹੁੰਦੀ ਦਿਖਾਈ ਦੇਵੇਗੀ। ਗੱਲ ਕੀਤੀ ਜਾਵੇ ਅਗਰ ਮੀਂਹ ਦੇ ਹਾਲਾਤਾਂ ਦੀ, ਤਾਂ ਮੁੜ ਤੋਂ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਸਾਨੂੰ ਸਤਾਈ ਅਠਾਈ ਤਰੀਕ ਤੋਂ ਬਾਅਦ ਅਤੇ ਇਕੱਤੀ ਤਰੀਕ ਦੇ ਵਿਚਕਾਰ ਬਣਦੇ ਦਿਖਾਈ ਦੇ ਰਹੇ ਨੇ। ਇਹ ਵੀ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਕੋਈ ਬਹੁਤ ਵੱਡਾ ਅਸਰ ਤਾਂ ਨਹੀਂ ਹੈ, ਕਿਉਂਕਿ ਹਜੇ ਕਾਫੀ ਦਿਨ ਪਏ ਨੇ, ਲਗਭਗ ਵੀਹ ਦਿਨਾਂ ਦਾ ਵਕਫਾ ਹੈ ਇਸ ਵਿਚਕਾਰ। ਅਜਿਹੇ ਦੇ ਵਿਚਕਾਰ ਅਗੇਤੀ ਜਾਣਕਾਰੀ ਦੇਣਾ ਕੋਈ ਬਹੁਤ ਨਿਰਪੱਖ ਨਹੀਂ ਹੁੰਦਾ, ਕੋਈ ਬਹੁਤ ਕਲੀਅਰਟੀ ਨਹੀਂ ਹੁੰਦੀ, ਕਿਉਂਕਿ ਸਿਸਟਮ ਜਿਹੜੇ ਨੇ ਉਹ ਕਈ ਵਾਰ ਤਾਂ ਦੋ ਦੋ ਘੰਟਿਆਂ ਦੇ ਅੰਤਰਾਲ ਨਾਲ ਹੀ ਬਦਲ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਪੰਜ ਤਰੀਕ ਦਾ ਸਿਸਟਮ ਬਣਿਆ ਸੀ, ਪੂਰੇ ਪੰਜਾਬ ਦੇ ਵਿੱਚ ਮੀਂਹ ਦੇ ਚਾਂਸ ਸੀ।
ਪਰ ਉਹ ਸਿਸਟਮ ਸਿਰਫ ਉੱਤਰ ਪੰਜਾਬ ਦੇ ਵਿੱਚ ਹੀ ਵਰਸਿਆ, ਉੱਤਰ ਪੰਜਾਬ ਵਿੱਚ ਹੀ ਮੀਂਹ ਦੇ ਹਾਲਾਤ ਬਣੇ ਨੇ। ਪੰਜਾਬ ਦੀ ਹੁਣ ਅਗਰ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਦੇ ਵਿਚਕਾਰ ਸਾਨੂੰ ਸਿਰਫ ਆਖਰੀ ਜਿਹੜਾ ਸਿਸਟਮ ਹੈ ਦਿਨਾਂ ਦੇ ਵਿਚਕਾਰ ਲਗਭਗ ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ ਤਰੀਕ ਦੇ ਵਿਚਕਾਰ ਇਹਦੇ ਵਿੱਚ ਜਿਹੜਾ ਸਿਸਟਮ ਬਣ ਰਿਹਾ, ਇਹ ਹਲਕੇ ਤੋਂ ਬਹੁਤ ਹਲਕਾ ਸਿਸਟਮ ਹੈ ਜੀ। ਇਹਦੇ ਨਾਲ ਕੋਈ ਬਹੁਤ ਵੱਡੀ ਕਾਰਵਾਈ ਪੰਜਾਬ ਦੇ ਉੱਪਰ ਪੈਂਦੀ ਦਿਖਾਈ ਨਹੀਂ ਦੇ ਰਹੀ। ਤੇ ਬਾਕੀ ਅਗਰ ਓਵਰਆਲ ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਂ ਆਖਰੀ ਦਿਨਾਂ ਤੱਕ ਜਿਹੜੇ ਮੇਨ ਤਾਪਮਾਨ ਨੇ ਉਹ ਲਗਭਗ ਪੰਦਰਾਂ ਤੋਂ ਲੈ ਕੇ ਸਤਾਰਾਂ ਡਿਗਰੀ ਤੱਕ ਬਰਕਰਾਰ ਰਹਿਣਗੇ, ਜੋ ਕਿ ਇੱਕ ਠੀਕ ਠਾਕ ਸੰਕੇਤ ਹੈ ਤੇ ਜਿਸ ਦੇ ਕਾਰਨ ਪੰਜਾਬ ਦਾ ਜਿਹੜਾ ਤਾਪਮਾਨ ਹੈ ਉਹ ਬਹੁਤ ਵੱਡਾ ਕੋਈ ਚੇਂਜ ਹੁੰਦਾ ਦਿਖਾਈ ਸਾਨੂੰ ਨਹੀਂ ਦੇ ਰਿਹਾ। ਧੁੰਦ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਧੁੰਦ ਦੇ ਹਾਲਾਤ ਲਗਾਤਾਰ ਬਰਕਰਾਰ ਰਹਿਣਗੇ। ਟੁੱਟਵੇਂ ਕਿਸੇ ਕਿਸੇ ਦਿਨ ਸਾਨੂੰ ਧੁੰਦ ਘੱਟ ਦਿਖਾਈ ਦੇਵੇਗੀ, ਥੋੜ੍ਹੀ ਬਹੁਤੇ ਧੁੱਪ ਦੇ ਹਾਲਾਤ ਵੀ ਬਰਕਰਾਰ ਰਹਿਣਗੇ। ਇਸ ਤੋਂ ਇਲਾਵਾ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਦਿਓ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਦਿਓ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਸਾਨੂੰ ਪੰਜਾਬ ਦੇ ਕਿਹੜੇ-ਕਿਹੜੇ ਹਿੱਸੇ ਤੋਂ ਦਰਸ਼ਕ ਵੀਰ ਦੇਖ ਰਹੇ ਨੇ। ਤੇ ਇਹ ਸੀ ਜੀ ਅਪਡੇਟ ਲਗਭਗ ਇਕੱਤੀ ਜੁਲਾਈ ਤੱਕ ਦੇ ਮੌਸਮ ਦੀ। ਕਾਫੀ ਜ਼ਿਆਦਾ ਹਲਕੇ ਤੋਂ ਦਰਮਿਆਨੇ ਬਦਲਾਅ ਸਾਨੂੰ ਦੇਖਣ ਨੂੰ ਮਿਲ ਰਹੇ ਨੇ। ਤੇ ਇਹਦੇ ਵਿੱਚ ਇੱਕ ਗੱਲ ਹੋਰ ਹੈ ਕਿ ਜਿਸ ਤਰੀਕੇ ਨਾਲ ਸਾਨੂੰ ਜਿਵੇਂ ਵੀ ਮੀਂਹ ਦੇ ਹਾਲਾਤ ਹੋਣਗੇ, ਉਹ ਜਦੋਂ ਵੀ ਅਪਡੇਟ ਆਵੇਗੀ ਤੁਹਾਨੂੰ ਅਸੀਂ ਇੱਕ ਤੋਂ ਦੋ ਦਿਨ ਪਹਿਲਾਂ ਉਸ ਦੇ ਬਾਰੇ ਪ੍ਰੋਪਰ ਜਾਣਕਾਰੀ ਦੇ ਦੇਵਾਂਗੇ। ਇਸੇ ਕਰਕੇ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਦੋਂ ਵੀ ਨਵੀਂ ਅਪਡੇਟਸ ਆਉਣ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਜਾਣਕਾਰੀ ਪਹੁੰਚ ਸਕੇ। ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਜਦੋਂ ਵੀ ਉਹ ਵੀਡੀਓ ਅਪਲੋਡ ਹੋਵੇ ਤਾਂ ਤੁਹਾਡੇ ਤੱਕ ਇੱਕ ਬੈਲ ਆਈਕਨ ਪ੍ਰੈਸ ਕਰਨ ਦੇ ਨਾਲ ਨੋਟੀਫਿਕੇਸ਼ਨ ਆ ਸਕੇ, ਤੁਹਾਡੀ ਸਕਰੀਨ ਦੇ ਉੱਪਰ ਨੋਟੀਫਿਕੇਸ਼ਨ ਆ ਜਾਵੇਗੀ, ਤੁਸੀਂ ਜਾਣਕਾਰੀ ਉਸੇ ਸਮੇਂ ਲੈ ਕੇ ਲਾਹੇਵੰਦ ਹੋ ਸਕੋਗੇ। ਕਿਉਂਕਿ ਅਜਿਹੇ ਦੇ ਵਿਚਕਾਰ ਅਗਰ ਜਾਣਕਾਰੀ ਸਹੀ ਤਰੀਕੇ ਨਾਲ ਅਤੇ ਟਾਈਮਲੀ ਅਗਰ ਤੁਹਾਨੂੰ ਮਿਲ ਜਾਂਦੀ ਹੈ, ਤੁਸੀਂ ਆਪਣੀ ਫਸਲ ਦੇ ਵਿਚਕਾਰ ਉਸ ਨੂੰ ਵਰਤ ਕੇ ਆਪਣਾ ਫਾਇਦਾ ਕਰ ਸਕਦੇ ਹੋ। ਇਹ ਸੀ ਜੀ ਅਪਡੇਟ ਮੌਸਮ ਦੀ ਲਗਭਗ ਇਕੱਤੀ ਜੁਲਾਈ ਤੱਕ ਦੀ, ਇਕੱਤੀ ਜਨਵਰੀ ਤੱਕ ਦੀ ਦੋ ਹਜ਼ਾਰ ਪੱਚੀ ਦੀ। ਅਗਲੀਆਂ ਜਾਣਕਾਰੀਆਂ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।